ਸਤਿ ਸ੍ਰੀ ਅਕਾਲ ਮਿੱਤਰੋ, ਦੋਸਤੋ, ਦੁਪਹਿਰ ਦੀ ਆਪਾਂ ਸੈਰ ਤੇ ਹਾਂ। ਅਕਤੂਬਰ ਮਹੀਨਾ ਚੜ੍ਹ ਗਿਆ, ਗਰਮੀਆਂ ਖਤਮ ਹੋ ਗਈਆਂ ਮੇਰੇ ਮੁਲਕ ਦੇ ਵਿੱਚ ਤੇ ਪੱਤਝੜ ਆ ਗਿਆ। ਪੱਤੇ ਪੀਲੇ ਪੈ ਕੇ ਡਿੱਗ ਰਹੇ ਆ, ਪਰ ਪੰਛੀ ਅਜੇ ਵੀ ਚਹਿਚਹਾ ਰਹੇ ਆ। ਮੈਨੂੰ ਇਹ ਰੁੱਤ ਪਤਾ ਨਹੀਂ ਕਿਉਂ ਬਹੁਤ ਉਦਾਸ ਕਰਦੀ ਹੈ। ਮੈਨੂੰ ਜਦੋਂ ਬਹਾਰ ਹੁੰਦੀ ਹੈ ਬਹੁਤ ਚੰਗੀ ਲੱਗਦੀ ਹੈ, ਫੁੱਲ ਖਿੜਦੇ ਆ, ਰੰਗ ਹੁੰਦੇ ਆ ਕੁਦਰਤ ਦੇ ਵਿੱਚ ਕਈ ਕੁਛ, ਖਾਸ ਕਰਕੇ ਯੂਰਪ ਦੀ ਬਹਾਰ ਤਾਂ ਬਹੁਤ ਹੀ ਕਮਾਲ ਦੀ ਹੁੰਦੀ ਹੈ। ਤੇ ਗਰਮੀਆਂ ਮੈਨੂੰ ਬਹੁਤ ਚੰਗੀਆਂ ਲੱਗਦੀਆਂ। ਮੈਨੂੰ ਕੱਪੜਿਆਂ ਦਾ ਕੋਈ ਬਹੁਤਾ ਸ਼ੌਂਕ ਨਹੀਂ। ਆਪਣੇ ਕੋਲੇ ਗਰਮੀਆਂ ਗਰਮੀਆਂ ਤਿੰਨ ਚਾਰ ਕਛਹਿਰੇ ਤੇ ਪੰਜ ਸੱਤ ਟੀ ਸ਼ਰਟਾਂ ਹੁੰਦੀਆਂ, ਜਿਹਦੇ ਨਾਲ ਆਪਾਂ ਪੂਰੀਆਂ ਗਰਮੀਆਂ ਕੱਢ ਲੈਂਦੇ ਹਾਂ। ਮੈਂ ਦੁਪਹਿਰ ਦੀ ਸੈਰ 'ਤੇ ਤੁਰਿਆ, ਬੜੇ ਬੜੇ ਦਰਖਤਾਂ ਪਿੱਛੇ ਤੁਸੀਂ ਮੇਰੇ ਵੇਖ ਸਕਦੇ ਰਾਹ ਦੇ ਵਿੱਚ, ਕੱਚਾ ਪੱਕਾ ਰਾਹ, ਸਾਈਕਲ ਲਈ ਪੱਕਾ, ਤੁਰਨ ਲਈ ਕੱਚਾ। ਇੱਧਰ ਜੰਗਲ ਆ। ਹਾਂ, ਮੈਂ ਰੁੱਤਾਂ ਦੀ ਗੱਲ ਕਰਦੇ ਹਾਂ ਵੀ ਕਈ ਬੰਦਿਆਂ ਨੂੰ ਇਹ ਪੱਤਝੜ ਬਹੁਤ ਪਸੰਦ ਹੈ ਤੇ ਕਈ ਬੰਦਿਆਂ ਨੂੰ, ਮੇਰੇ ਵਰਗਿਆਂ ਨੂੰ ਬਿਲਕੁਲ ਇਹ ਪਸੰਦ ਨਹੀਂ, ਪਤਾ ਨਹੀਂ ਕਿਉਂ। ਮੈਨੂੰ ਇਹ ਪੱਤਝੜ ਹਮੇਸ਼ਾ ਜ਼ਿੰਦਗੀ ਦੀ ਸ਼ਾਮ ਵਰਗੀ ਲੱਗਦੀ ਹੈ ਵੀ ਜਦੋਂ ਬੰਦਾ ਬੁੱਢਾ ਹੋ ਜਾਂਦਾ, ਉਹਦੀ ਜ਼ਿੰਦਗੀ 'ਚੋਂ ਤਕਰੀਬਨ ਸਾਰੇ ਰੰਗ ਹੌਲੀ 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 ਖਤਮ ਹੁੰਦੇ ਜਾਂਦੇ ਆ, ਚਿੱਟੇ ਕੱਪੜੇ ਉਸਨੂੰ ਪਵਾ ਦਿੱਤੇ ਜਾਂਦੇ ਆ ਤੇ ਕੰਮ ਕਾਰ ਵਿਹਲਾ ਕਰਕੇ ਉਹਨੂੰ ਬਿਠਾ ਦਿੱਤਾ ਜਾਂਦਾ। ਅਸਲ ਦੇ ਵਿੱਚ ਜ਼ਿੰਦਗੀ 'ਚ ਉਹਦੀ ਖੁਸ਼ੀ ਦੇ, ਉਹਦੇ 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 ਕੰਮ ਦੇ, ਉਹਦੇ ਸਾਰੇ ਰੰਗ ਜਿਹੜੇ ਆ ਉਹ ਇੱਕ ਹਿਸਾਬ ਦੇ ਝੜ ਜਾਂਦੇ ਆ ਤੇ ਇਉਂ ਲੱਗਦਾ ਵੀ ਜਿਵੇਂ ਉਹ ਹੁਣ ਬੇਕਾਰ ਹੈ, ਕਿਸੇ ਕੰਮ ਦਾ ਨਹੀਂ ਹੈ। ਉਸੇ ਤਰੀਕੇ ਨਾਲ ਮੈਨੂੰ ਇਹ ਪੱਤਝੜ ਦੇ ਵਿੱਚ ਫੀਲ ਹੁੰਦਾ। ਤੇ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਇਹ ਮੌਸਮ ਚੰਗਾ ਵੀ ਲੱਗਦਾ ਹੋਵੇ, ਪਰ ਮੈਨੂੰ। ਅੱਛਾ, ਕਿਹੜੀ ਗਲੀ ਫੜੀ ਅੱਜ? ਆਹ ਨਿੱਕੀ ਸੜਕ ਕਿ ਆਹ ਵੱਡੀ ਸੜਕ? ਚਲੋ ਨਿੱਕੀ ਫੜਦੇ ਹਾਂ, ਆਹ ਨਿੱਕੀ ਸੜਕ ਹੀ ਫੜਦੇ ਹਾਂ। ਤੇ ਚਲੋ ਤੁਰ ਚੱਲਦੇ ਹਾਂ ਆਪਾਂ, ਇਹ ਗੱਲਾਂ ਮਾਰਨੀਆਂ ਹੌਲੀ ਹੌਲੀ।
ਤੋ ਕਹਿਣ ਦਾ ਮਤਲਬ ਸੀ ਕਿ ਪੱਤਝੜ ਜਿਹੜੀ ਹੈ, ਪੱਤਝੜ, ਇਹ ਮੈਨੂੰ ਜਿਸ ਤਰ੍ਹਾਂ ਬੰਦੇ ਤੇ ਬੰਦਾ ਪੈਦਾ ਹੁੰਦਾ ਹੈ, ਬੱਚਾ ਹੁੰਦਾ ਹੈ, ਆਪਾਂ ਉਹਨੂੰ ਬੱਚੇ ਨੂੰ ਬਹਾਰ ਲਾ ਲਈਏ, ਜਵਾਨੀ ਆਪਾਂ ਨੂੰ ਗਰਮੀਆਂ ਲਾ ਲਈਏ ਤੇ ਬੁਢਾਪਾ ਆਪਾਂ ਉਸ ਨੂੰ ਆ ਪੱਤਝੜ ਦਾ ਮੌਸਮ ਲਾ ਲਈਏ। ਹੁਣ ਇੱਥੇ ਸਭ ਕੁਝ ਗ੍ਰੀਨ ਹੈ, ਹਰਾ ਹੈ। ਹੌਲੀ ਹੌਲੀ ਇਸ ਮਹੀਨੇ ਦੇ ਐਂਡ ਤੱਕ ਕਿਸੇ ਦਰਖਤ ਤੇ ਕੋਈ ਪੱਤਾ ਨਹੀਂ ਰਹਿਣਾ। ਇਹ ਸਭ ਰੁੰਡ ਮਰੁੰਡ ਹੋ ਜਾਣਗੇ। ਆ ਘਾਹ ਦੀਆਂ ਚਰਾਂਦਾਂ ਬਰਫ਼ ਨਾਲ ਢੱਕੀਆਂ ਜਾਣਗੀਆਂ ਤੇ ਮੌਸਮ ਬਹੁਤ ਹੀ ਇੱਕ ਜਿਹਾ, ਦਿਨ ਛੋਟੇ ਹੋ ਜਾਣੇ ਆ। ਤੁਸੀਂ ਕਦੀ ਅੰਦਰ ਬਾਹਰ, ਅੰਦਰੋਂ ਬਾਹਰ ਤੁਸੀਂ ਨਿਕਲਣਾ ਨਹੀਂ, ਬਾਹਰੋਂ ਤੁਸੀਂ ਅੰਦਰ ਨੂੰ ਭੱਜਣਾ। ਤੇ ਇਹ ਮਾਹੌਲ ਜਿਹੜਾ ਘੱਟੋ ਘੱਟ ਵੀ ਇਹ ਰਹਿੰਦਾ ਸਾਡੇ ਵਿੱਚ ਤਾਂ ਤਕਰੀਬਨ ਨਵੰਬਰ ਤੋਂ ਲੈ ਕੇ ਮਾਰਚ ਤੱਕ। ਪਰ ਬਹੁਤ ਸਾਰੇ ਕੰਟਰੀ, ਜਿਵੇਂ ਉੱਪਰ ਨਾਰਵੇ ਆ, ਦੂਸਰੇ, ਉਹਨਾਂ ਦੇ ਛੇ ਛੇ ਮਹੀਨੇ ਅੰਦਰ ਲੋਕ ਰਹਿੰਦੇ ਆ, ਡਿਪਰੈਸ਼ਨ 'ਚ ਵੀ ਚਲੇ ਜਾਂਦੇ ਆ। ਫਿਰ ਕਿਤੇ ਜਾ ਕੇ ਮਾੜਾ ਮੋਟਾ ਮਈ ਜੂਨ ਦੇ ਵਿੱਚ ਕੁਛ ਪੁੰਗਰਦਾ ਤੇ ਫਿਰ ਜ਼ਿੰਦਗੀ ਧੜਕਦੀ ਹੈ, ਫਿਰ ਮੇਲੇ ਲੱਗਦੇ ਆ, ਫਿਰ ਜਾਨਵਰ ਬੋਲਦੇ ਆ ਤੇ ਫਿਰ ਦੁਨੀਆ 'ਚ ਰੰਗ ਵਾਪਸ ਆਉਂਦੇ ਆ। ਰੰਗਾਂ ਬਗੈਰ ਕਾਹਦੀ ਜ਼ਿੰਦਗੀ? ਬਸ ਅੱਜ ਇੰਨੀ ਕੁ ਗੱਲ ਹੀ। ਧੰਨਵਾਦ। ਜ਼ਿੰਦਗੀ ਦੇ ਰੰਗ, ਬਚਪਨ, ਜਵਾਨੀ ਤੇ ਬੁਢਾਪਾ। ਲਓ ਜੀ, ਆਪਾਂ ਵੀ ਹੁਣ ਜ਼ਿੰਦਗੀ ਦੇ ਆਖਰੀ ਰੰਗ ਵਿੱਚ ਰੰਗੇ ਹੋਏ ਹਾਂ, ਪਰ ਮੈਂ ਰੰਗ ਨਹੀਂ ਗਵਾਉਂਦਾ। ਆਪਾਂ ਰੰਗਾਂ ਵਿੱਚ ਰਹੇ ਹਾਂ, ਰੰਗਾਂ 'ਚ ਮਰਾਂਗੇ ਔਰ ਰੰਗਲੀ ਦੁਨੀਆ ਨੂੰ ਐਂ ਹੀ ਛੱਡ ਕੇ ਜਾਵਾਂਗੇ। ਤੁਹਾਡਾ ਉਹੀ Joginder Batth.